ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ ਲਗਾਤਾਰ ਪ੍ਰਦਰਸ਼ਨ ਕਰ ਰਹੀਆਂ ਤੇ ਆਪਣੀ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ। ਤੇ ਹੁਣ ਉੱਥੇ ਹੀ ਸਰਵਣ ਸਿੰਘ ਪੰਧੇਰ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਖਰੀਦ ਨੂੰ ਲੈ ਕੇ ਵਾਅਦਾ ਤਾਂ ਸਰਕਾਰ ਨੇ ਕਰ ਲਿਆ ਹੈ, ਪਰੰਤੂ ਜੇਕਰ ਉਹ ਵਾਅਦਾ ਨਹੀਂ ਪੂਰਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡਾ ਅੰਦੋਲਨ ਜ਼ਰੂਰ ਕੀਤਾ ਜਾਵੇਗਾ। ਤੇ ਦੂਜੇ ਪਾਸੇ ਕੇਂਦਰ ਸਰਕਾਰ ਦੇ ਉੱਤੇ ਵੀ ਸਰਵਣ ਸਿੰਘ ਪੰਧੇਰ ਨੇ ਪਲਟਵਾਰ ਹੋਰ ਕੀਤੇ ਨੇ ਅਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਲਗਾਤਾਰ ਜਿਹੜੀਆਂ ਕਿ ਕੱਲ ਇਲੈਕਸ਼ਨ ਹੋਈਆਂ, ਉਸ ਦੇ ਵਿੱਚ ਆਉਣ ਵਾਲੇ ਨਤੀਜਿਆਂ ਦਾ ਪਤਾ ਲੱਗ ਜਾਵੇਗਾ। ਤੇ ਜਿਸ ਦੇ ਵਿੱਚ ਹਰਿਆਣਾ ਸਰਕਾਰ ਯਾਨੀ ਕਿ ਖੱਟਰ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਸ਼ੰਭੂ ਬਾਰਡਰ ਦੇ ਉੱਤੇ ਜੋ ਅਸੀਂ ਬੈਰੀਕੇਡ ਲਗਾਏ ਗਏ ਨੇ, ਉਸ ਨੂੰ ਲੈ ਕੇ ਹਰਿਆਣਾ ਦੇ ਲੋਕ ਖੁਸ਼ ਨੇ। ਤੇ ਜਿਸ ਦੇ ਦੌਰਾਨ ਇਹ ਕਹਿ ਕੇ ਕਿਸਾਨ ਜਥੇਬੰਦੀਆਂ ਨੂੰ ਲੈ ਕੇ ਭੜਕਾਊ ਬਿਆਨ ਵੀ ਦਿੱਤੇ ਗਏ ਸੀ। ਤੇ ਹੁਣ ਸਰਵਣ ਸਿੰਘ ਪੰਧੇਰ ਨੇ ਕੇਂਦਰ ਸਰਕਾਰ, ਹਰਿਆਣਾ ਸਰਕਾਰ ਦੇ ਉੱਤੇ ਮੁੜ ਪਲਟਵਾਰ ਕੀਤਾ ਤੇ ਜਿਸ ਨੂੰ ਲੈ ਕੇ ਜਥੇਬੰਦੀਆਂ ਨੂੰ ਮੁੜ ਐਲਾਨ ਕੀਤਾ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਉਹਨਾਂ ਦਾ ਕੀ ਕਹਿਣਾ ਹੈ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੇ ਖੜਾ ਜੀ। ਤੁਹਾਨੂੰ ਮੇਰੇ ਪਿੱਛੇ ਕੇਂਦਰ ਵੱਲੋਂ ਕੱਢੀਆਂ ਹੋਈਆਂ ਕੰਧਾਂ ਵੀ ਦੀਂਹਦੀਆਂ ਹੋਣਗੀਆਂ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਕਿਸਾਨ ਮਜ਼ਦੂਰ ਦਾ ਕਰਜ਼ਾ ਮਾਫੀ, ਫਸਲੀ ਬੀਮਾ ਯੋਜਨਾ, ਮਜ਼ਦੂਰਾਂ ਦੀ ਨਰੇਗਾ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕਰਨ ਲਈ, ਇਹ ਸਾਰੀਆਂ ਗੱਲਾਂ ਤੇ ਅੰਦੋਲਨ ਕਰ ਰਹੇ ਆ। ਔਰ ਸਾਨੂੰ ਇੱਥੇ 13 ਫਰਵਰੀ ਤੋਂ ਰੋਕਿਆ ਗਿਆ। ਔਰ ਜਿਵੇਂ ਖੱਟੜ ਸਾਹਿਬ ਕਹਿੰਦੇ ਸੀ ਵੀ ਇਹਦੇ ਨਾਲ ਹਰਿਆਣਾ ਦੇ ਲੋਕ ਖੁਸ਼ ਹੈਗੇ ਆ, ਜਿਵੇਂ ਇੱਥੇ ਡਰੋਨਾਂ ਰਾਹੀਂ ਸਾਡੇ ਤੇ ਹੰਝੂ ਗੈਸ ਦਾ ਇਸਤੇਮਾਲ ਹੋਇਆ, ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ, ਫਿਰ ਬੁਲਟ ਐਸਐਲਆਰ ਵੀ ਚੱਲੀ ਤੇ 12 ਬੋਰ ਵੀ ਚੱਲੀ। 433 ਕਿਸਾਨ ਸਾਡੇ ਜ਼ਖਮੀ ਹੋਏ, 6 ਕਿਸਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਔਰ ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਗਿਆ। ਪੰਜਾਬ ਹਰਿਆਣੇ ਦੀ ਆਰਥਿਕਤਾ ਤੇ ਇਹਦੇ ਬੁਰੇ ਪ੍ਰਭਾਵ ਪਏ। ਆਮ ਲੋਕਾਂ ਨੂੰ, ਟਰਾਂਸਪੋਰਟਰਾਂ ਨੂੰ ਵੱਡੀਆਂ ਤਕਲੀਫਾਂ ਸਹਿਣੀਆਂ ਪਈਆਂ। ਪਰ ਖੱਟੜ ਸਾਹਿਬ ਕਹਿੰਦੇ ਵੀ ਅਸੀਂ ਕਿਸਾਨਾਂ ਨੂੰ ਰੋਕ ਕੇ ਖੁਸ਼ੀ ਕਮਾਈ ਆ। ਔਰ ਜਿਵੇਂ ਜਿਹੜੇ ਅਫਸਰਾਂ ਨੇ ਕਿਸਾਨਾਂ ਤੇ ਜ਼ੁਲਮ ਕੀਤੇ, ਉਹਨਾਂ ਨੂੰ ਸਨਮਾਨ ਕਰਨ ਦਾ ਵੀ ਜ਼ੋਰ ਲੱਗਾ, ਬੇਸ਼ੱਕ ਉਹ ਸਫਲ ਨਹੀਂ ਹੋ ਸਕੇ। ਇਹਨਾਂ ਗੱਲਾਂ ਨੂੰ ਲੈ ਕੇ ਔਰ ਜਿਹੜੀ 70,000 ਅਰਧ ਸੈਨਿਕ ਫੋਰਸ ਲਾਈ ਸੀ ਹਰਿਆਣੇ ਦੇ ਵਿੱਚ, ਇਹਨਾਂ ਮਸਲਿਆਂ ਤੇ ਮੁੱਦੇ ਗੂੰਜਦੇ ਰਹੇ ਹਰਿਆਣੇ ਦੀ ਇਲੈਕਸ਼ਨ ਵਿੱਚ। ਔਰ ਹੁਣ ਕੱਲ ਇਹ ਗੱਲਾਂ ਦਾ 8 ਨੂੰ, ਜਿਹੜੀ ਕੱਲ VOTING, ਉਹਦਾ 8 ਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਾ ਵੀ ਕੀ ਕੀ ਸਹੀ ਸੀ, ਕੀ ਕੀ ਗਲਤ ਸੀ। ਜਿਹੜੇ ਕਹਿੰਦੇ ਸੀ ਵੀ ਇਹ ਬਾਰਡਰ ਖੋਲਾਂਗੇ, ਉਹਨਾਂ ਦਾ ਵੀ 8 ਤੋਂ ਬਾਅਦ ਪਤਾ ਲੱਗ ਜੂ। ਅਰੇ ਇਸ ਬਾਰਡਰ ਦਾ ਭਵਿੱਖ ਵੀ ਜਾਣੀ 8 ਵਾਲੇ ਦਿਨ ਖੁੱਲ ਜੂਗਾ ਵੀ ਇਹ ਖੁੱਲਦਾ ਕਿ ਨਹੀਂ ਖੁੱਲਦਾ ਹੈਗਾ। ਔਰ ਜਿਹੜੇ ਇਹ ਦਾਅਵਾ ਕਰਦੇ ਸੀ ਵੀ ਸਾਡੀ ਪਾਲਿਸੀ ਸਹੀ ਆ, ਉਹਨਾਂ ਨੂੰ ਵੀ ਜਵਾਬ ਮਿਲੂਗਾ। ਔਰ ਇਹਦੇ ਨਾਲ ਦੀ ਨਾਲ ਅਸੀਂ ਕਹਿੰਦੇ ਆ ਮੋਦੀ ਸਾਹਿਬ ਦੇ ਹੁੰਦਿਆਂ ਹੁੰਦਿਆਂ ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਲਾਵਾਂਗੇ ਤੇ ਦਿੱਲੀ ਜਾ ਕੇ ਪ੍ਰਦਰਸ਼ਨ ਕਰਾਂਗੇ। ਕੱਲ ਜਿਹੜੀ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਝੋਨੇ ਦੀ ਖਰੀਦ ਤੇ ਉਹ ਕਹਿ ਰਹੇ ਵੀ ਜਲਦੀ ਫੈਸਲਾ ਕਰਕੇ ਨਿਪਟਾਰਾ ਕਰ ਦਾਂਗੇ। ਜੇਕਰ ਝੋਨੇ ਦੀ ਖਰੀਦ ਨਾ ਹੋਈ ਤਾਂ ਦੋਵਾਂ ਫੋਰਮਾਂ ਦਾ ਫੈਸਲਾ, ਜਿੱਥੇ ਜਿੱਥੇ ਵੀ ਝੋਨੇ ਦੀ ਖਰੀਦ ਰੁਕੂਗੀ ਉੱਥੇ ਉੱਥੇ ਅੰਦੋਲਨ ਹੋਊਗਾ। ਇਹ ਤੋਂ ਗਾਹਾਂ ਸ਼ਹੀਦਾਂ ਤੇ 27 ਪਾਲਿਸੀ ਔਰ ਇਹ ਤੋਂ ਗਾਹਾਂ ਜਿਹੜੇ ਹੋਰ ਮਸਲੇ ਨੇ, ਉਹ 15 ਅਕਤੂਬਰ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਨਿਪਟਾਰਾ ਕਰ ਦਾਂਗੇ ਜਾਂ ਸ਼ਹੀਦ ਪਰਿਵਾਰਾਂ ਨੂੰ ਰਹਿੰਦਾ ਮੁਆਵਜ਼ਾ ਤੁਹਾਡਾ ਦੇ ਦਿਆਂਗੇ, ਗੰਨਾ ਜਿਹੜਾ ਵਾ ਉਹਦੇ ਤੇ ਬਕਾਇਆ ਮਿਲ ਜੂਗਾ, ਗੰਨੇ ਦੇ ਨੂੰ ਲੈ ਕੇ ਜਿਹੜੀ ਮਿੱਲਾਂ ਚਲਾਉਣੀਆਂ ਉਹਦਾ ਹੋ ਜੂਗਾ। ਤੋਂ ਜਿਹੜੇ ਕੁਝ ਮਸਲਿਆਂ ਤੋਂ ਉਹਦੇ ਭਰੋਸੇ ਆਏ ਹੈਗੇ ਆ, ਇਹ ਸਾਰਾ ਕੁਝ ਆਉਣ ਵਾਲੇ ਸਮੇਂ ਵਿੱਚ ਸਾਫ਼ ਹੋਊਗਾ।